ਕਰਦਾ, ਪਰ ਉਹ ਜਿਹੜੇ ਨਸ਼ਾ ਕਰਦੇ ਨੇ ਉਹਦੇ ਵਿੱਚ
Ekam Dandiwal vlogz.
ਬੱਚੇ ਹੀ ਇਸ ਨੂੰ ਨਸ਼ਾ ਕਰਦੇ ਨੇ। ਤੁਸੀਂ ਜਿੰਨੇ ਬੈਠੇ ਹੋ, ਕੋਈ ਨਹੀਂ ਕਰਦਾ, ਪਰ ਉਹ ਜਿਹੜੇ ਨਸ਼ਾ ਕਰਦੇ ਨੇ ਉਹਦੇ ਵਿੱਚ ਦੋਸ਼ੀ ਵੀ ਸਾਡੀਆਂ ਮਾਤਾਵਾਂ ਨੇ, ਉਹਨਾਂ ਦੀਆਂ ਮਾਵਾਂ ਐ ਕੱਲੀਆਂ, ਉਹ ਮਾਵਾਂ ਦੋਸ਼ੀ ਨੇਗੀਆਂ। ਅਸੀਂ ਜਿੰਨੇ ਜਾਂਦੇ ਆ, ਜਿੰਨੇ ਦੇਖਦੇ ਆ, ਉਹ ਮਾਵਾਂ ਹੀ ਦੋਸ਼ੀ ਨਿਕਲਦੀਆਂ। ਮੈਂ ਤਾਂ ਭੋਗਾਂ ਤੇ ਵੀ ਕਹਿਣਾ, ਪਿੰਡਾਂ 'ਚ ਵੀ ਕਹਿਣਾ ਹੁੰਦਾ ਵੀ ਮਾਤਾ ਉਹ ਕੁੱਖ 'ਚੋਂ ਜੰਮਿਆ ਤੇ ਤੁਸੀਂ ਕੁੱਖ 'ਚੋਂ ਹੀ ਮਾਰ ਰਹੀਆਂ ਹੋ। ਕਿਉਂ ਮਾਰਦੀਆਂ ਹੋ? ਕਿਉਂਕਿ ਇਹ ਕੇਰਾਂ 300 ਵਾਲਾ 1000 ਰੁਪਏ ਦਾ ਵਿਕਦਾ ਹੈ। ਉਹ ਪੈਸਾ ਤੁਹਾਨੂੰ ਬੁੱਧੂ ਬਣਾ ਦਿੰਦਾ ਹੈ। ਬੇਬੇ ਮੈਂ ਕਮਾ ਕੇ ਲਿਆ, ਕਮਾ ਕੇ ਨਹੀਂ ਲਿਆਇਆ। ਉਹ ਕਿਸੇ ਮਾਂ ਦੇ ਪੁੱਤ ਦਾ ਹੀ ਪੈਸਾ ਸੱਚਾ ਲੈਤਾ ਹੁੰਦਾ ਤੇ ਜ਼ਹਿਰ ਗਾਹਾਂ ਆਪਦੇ ਜਵਾਕ ਵਾਸਤੇ ਤੂੰ ਪਾਲ ਰਹੀ ਹੈ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਸਾਰੇ ਨਗਰ ਨੂੰ ਇੱਕ ਤਾਂ ਬੇਨਤੀ ਕਰੂੰਗਾ, ਨਗਰ ਵਾਲਿਓ ਸੌ ਨਾ ਤੁਸੀਂ। ਐ ਨਾ ਸੋਚੋ ਵੀ ਸਰਪੰਚ ਹੋਰੀ ਬੈਠੇ ਨੇਗੇ। ਧੰਨਵਾਦ ਕਰਦਾ ਮੈਂ ਸਾਡੇ ਸਰਪੰਚ ਦਾ, ਪਿੰਡ ਦੇ ਦਾ ਤੇ ਸਾਰੀ ਪੰਚਾਇਤ ਦਾ, ਨੰਬਰਦਾਰਾਂ ਦਾ। ਸਾਡੇ ਪਿੰਡ ਦਾ ਗਰੀਬ ਸਰਪੰਚ ਬਣਾਇਆ ਹੈ ਤੇ ਕੰਧੇ ਨਾਲ ਕੰਧਾ ਖੜਾ ਮਿਲਾ ਕੇ। ਉਹ ਕਹਿੰਦਾ ਮੈਂ ਮਰ ਸਕਦਾ, ਗੱਲ ਕਰ, ਨਸ਼ੇ ਪਿੱਛੇ ਨਹੀਂ ਝੀਪੂ ਮੈਂ। ਕਿੱਡਾ ਵੱਡਾ ਹੌਸਲਾ ਇਹ ਪਿੰਡ ਵਾਲਿਓ। ਤੇ ਤੁਹਾਡਾ ਵੀ ਫਰਜ਼ ਹੈ, ਜਿੱਥੇ ਦੋ ਚਾਰ ਜਣੇ ਦੇਖਿਆ ਕਰੋ ਨਾ, ਉੱਥੇ ਚੇਪਿਆ ਨਾ ਕਰੋ ਵੀ ਉਹ ਟੱਪਣ ਨਹੀਂ ਸੰਗੀ।
ਗੁਰਦੁਆਰਾ ਦਸਵੀਂ ਪਾਤਸ਼ਾਹੀ ਦੀ ਪਾਵਨ ਅਤੇ ਪਵਿੱਤਰ ਸਥਾਨ ਤੇ ਬਿਰਾਜਮਾਨ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦਾ ਸਾਡੇ ਐਸਸੀ ਸਾਹਿਬ ਦਾ, ਡੀਐਸਪੀ ਸਾਹਿਬ ਦਾ ਤੇ ਰੋੜੀ ਥਾਣਾ ਦੇ ਐਸਐਚਓ ਸਾਹਿਬ ਦਾ ਤੇ ਸਾਰੇ ਹੀ ਪੁਲਿਸ ਪ੍ਰਸ਼ਾਸਨ ਦਾ, ਗ੍ਰਾਮ ਪੰਚਾਇਤ ਰੋੜੀ ਦਾ, ਨਵੀਂ ਪੁਰਾਣੀ ਪੰਚਾਇਤ ਤੇ ਸਾਰੇ ਹੀ ਨਗਰ ਨਿਵਾਸੀਆਂ ਦਾ, ਜੋ ਕਿ ਸਭ ਤੋਂ ਪਹਿਲਾਂ ਆਪਾਂ ਪਹਿਲੀ ਮੀਟਿੰਗ ਇੱਥੇ ਹੀ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਲੈ ਕੇ ਆਪਾਂ ਚੱਲੇ ਸੀ, ਤਾਂ ਉਹਦੇ ਵਿੱਚ ਆਪਾਂ ਕਾਫੀ ਹੱਦ ਤੱਕ ਸਫਲ ਵੀ ਹੋਏ ਆ। ਬਹੁਤ ਫਰਕ ਪਿਆ, ਜੋ ਨਗਰ ਦੇ ਹਰ ਇੱਕ ਨਾਗਰਿਕ ਨੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਮੁਹਿੰਮ ਦੇ ਵਿਰੁੱਧ, ਮੁਹਿੰਮ 'ਚ ਪੱਖ 'ਚ ਆਪਣਾ ਸਾਥ ਦਿੱਤਾ ਤੇ ਚਿੱਟੇ ਦੇ ਵਿਰੁੱਧ ਆਪਣਾ ਸਾਥ ਦਿੱਤਾ। ਟਾਈਮ ਟਾਈਮ ਤੇ ਪੰਚਾਇਤ ਦੀ ਮੌਜੂਦ ਬੰਦਿਆਂ ਦੀ ਸਹਾਇਤਾ ਕੀਤੀ, ਉਹਨਾਂ ਨਾਲ ਸਹਿਯੋਗ ਕੀਤਾ। ਸਾਰਾ ਹੀ ਜੋ ਪ੍ਰਸ਼ਾਸਨ, ਜਿਵੇਂ ਆਪਾਂ ਕਹਿ ਦਈਏ ਵੀ ਹਰ ਇੱਕ ਥਾਂ ਤੇ, ਮੰਨ ਲਓ ਪੁਲਿਸ ਪ੍ਰਸ਼ਾਸਨ ਹਰ ਇੱਕ ਥਾਂ ਤੇ ਨਹੀਂ ਖੜ ਸਕਦਾ, ਮਤਲਬ ਜੋ ਹਰ ਇੱਕ ਨਾਗਰਿਕ ਦਾ ਫਰਜ਼ ਬਣਦਾ ਆਪਣਾ ਵੀ ਆਪਾਂ ਸਾਰੇ ਹੀ ਇਹ ਜੋ ਨਸ਼ਾ ਚੱਲ ਰਿਹਾ, ਇਹਦੇ ਜੋ ਵਿਰੁੱਧ ਆਪਾਂ ਸਾਰੇ ਹੀ ਆਵਾਜ਼ ਉਠਾਈਏ, ਫਿਰ ਹੀ ਇਹਦੇ ਵਿੱਚ ਕਾਮਯਾਬੀ ਮਿਲਦੀ ਆ। ਉਸ ਤੋਂ ਬਾਅਦ ਆਪਾਂ ਬਾਬਾ ਗੌਂਫਲੀ ਤੇ ਮੀਟਿੰਗ ਕੀਤੀ। ਮਤਲਬ ਵਿੱਚ ਦੀ ਦੋ ਮੀਟਿੰਗਾਂ ਨਹੀਂ ਹੋ ਪਾਈਆਂ, ਕੋਈ ਬਿਜਾਈ ਦਾ ਟਾਈਮ ਸੀ। ਇਸ ਲਈ ਕੁਝ ਲੋਕ, ਮੰਨ ਲਓ ਪਿੰਡ ਦੇ ਨਗਰ ਨਿਵਾਸੀ ਇਹ ਕਹਿ ਰਹੇ ਸੀ ਵੀ ਯਾਰ ਹੁਣ ਤੁਸੀਂ ਮੀਟਿੰਗ ਉਹ ਕਰਤਾ, ਦੁਬਾਰਾ ਫਿਰ ਉਹ ਕਰ, ਲੇਕਿਨ ਉਹਦੇ ਵਿੱਚ ਕੋਈ ਮਾੜਾ ਮੋਟਾ ਕੋਈ ਚੋਰੀਆਂ ਛਪੋਰੀਆਂ ਪੰਚਾਇਤ ਉਰੇ ਪਰੇ ਕੋਈ ਉਹ ਕਰਦਾ ਹੋਵੇ, ਕੋਈ ਪੰਜਾਬ 'ਚ ਵਗ ਗਿਆ ਹੋਵੇ, ਉਹ ਤਾਂ ਕੀ ਕਹਿਣਾ, ਨਹੀਂ ਤਾਂ ਕੁੱਲ ਮਿਲਾ ਕੇ ਆਪਣੇ ਪਿੰਡ ਦੇ ਹਾਲਾਤ ਬਹੁਤ ਵਧੀਆ। ਮੰਨ ਲਓ ਚਿੱਟਾ ਦੇ ਖਿਲਾਫ ਜੋ ਨਵੀਂ ਪੁਰਾਣੀ ਪੰਚਾਇਤ ਇਕੱਠੀ ਹੋਈ, ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਵੀ ਆਪਾਂ ਇਕਜੁੱਟ ਹੋ ਕੇ ਇਹ ਜੋ ਚਿੱਟਾ ਦਾ ਨਸ਼ਾ, ਭਿਆਨਕ ਨਸ਼ਾ, ਇਹਦੇ ਖਿਲਾਫ ਇਕਜੁੱਟ ਹੋ ਕੇ ਆਪਾਂ ਲੜਾਈ ਲੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।